ਸਵਾਗਤ ਹੈ, ਬਹੁਤ ਬਹੁਤ ਧੰਨਵਾਦ। ਅੱਜ ਮੇਰੇ ਨਾਲ ਕਰਨਲ ਬਲਬੀਰ ਸਿੰਘ ਜੀ, ਜਿਹੜੇ ਕਿ ਐਕਸ ਸਰਵਿਸਮੈਨ ਵੈਲਫੇਅਰ ਐਸੋਸੀਏਸ਼ਨ ਦੇ ਪ੍ਰਧਾਨ ਹੈ, ਉਹਨਾਂ ਦੇ ਨਾਲ ਹੋਰ ਫੌਜੀ ਸਾਹਿਬਾਨ ਵੱਡੀ ਗਿਣਤੀ 'ਚ ਮੇਰੇ ਨਾਲ ਬੈਠੇ ਹੈ, ਇਹਨਾਂ ਦੀ ਐਸੋਸੀਏਸ਼ਨ ਦੇ ਮੈਂਬਰ ਹੈ। ਪਿੱਛੇ ਇੱਕ ਮੇਰੇ ਬਿਆਨ ਨੂੰ ਤੋੜ ਮਰੋੜ ਕੇ ਉਹਦੇ ਅਰਥ ਗਲਤ ਤਰੀਕੇ ਨਾਲ ਕੱਢ ਕੇ ਪੇਸ਼ ਕੀਤਾ ਗਿਆ ਸੀ। ਉਹਦੇ ਬਾਰੇ ਮੈਂ ਅੱਜ ਇਹਨਾਂ ਨਾਲ ਮੀਟਿੰਗ ਕੀਤੀ ਹੈ। ਮੈਂ ਫੇਰ ਕਲੀਅਰ ਕਰਦਾ ਕਿ ਮੇਰੇ ਮਨ ਦੇ ਵਿੱਚ ਫੌਜੀਆਂ ਵੀਰਾਂ ਦਾ ਬਹੁਤ ਬੜਾ ਸਤਿਕਾਰ ਹੈ। ਮੇਰਾ ਆਪਣਾ ਚਾਚਾ ਸਰੂਪ ਸਿੰਘ ਫੌਜੀ ਸੀ ਅਤੇ ਮੈਂ ਫੇਰ ਕਲੀਅਰ ਕਰਨਾ ਚਾਹੁੰਦਾ ਕਿ ਮੈਂ ਫੌਜੀ ਭਰਾਵਾਂ ਦੇ ਨਾਲ ਹੈ। ਸਾਡਾ ਪਰਿਵਾਰ ਅੱਜ ਤੋਂ ਨਹੀਂ, ਹਮੇਸ਼ਾ ਤੋਂ ਨਾਲ ਰਿਹਾ ਅਤੇ ਅੱਗੇ ਨੂੰ ਵੀ ਨਾਲ ਰਹਾਂਗੇ। ਨਾ ਮੈਂ ਪਹਿਲਾਂ ਕਦੇ ਫੌਜੀਆਂ ਦੇ ਖਿਲਾਫ ਬੋਲਿਆ ਅਤੇ ਨਾ ਅੱਜ ਹੈ, ਨਾ ਅੱਗੇ ਨੂੰ ਹੋਵਾਂਗਾ। ਜਦੋਂ ਮੈਂ ਮੁੱਖ ਮੰਤਰੀ ਸੀ ਤਾਂ ਸਾਡੇ ਰੋਪੜ ਜ਼ਿਲ੍ਹੇ 'ਚ ਦੋ ਫੌਜੀ ਸ਼ਹੀਦ ਹੋਏ, ਤਾਂ ਮੈਂ ਐਜ਼ ਮੁੱਖ ਮੰਤਰੀ ਉੱਥੇ ਜਾ ਕੇ ਉਹਨਾਂ ਦੀ ਅਰਥੀ ਨੂੰ ਕੰਧਾ ਦਿੱਤਾ ਅਤੇ ਉਹਨਾਂ ਦੇ ਪਰਿਵਾਰਾਂ ਨੂੰ ਮਿਲਿਆ ਅਤੇ ਹਰ ਯੋਗ ਸਹਾਇਤਾ ਜੋ ਬਣਦੀ ਸੀ ਸਰਕਾਰ ਵੱਲੋਂ ਅਸੀਂ ਪਹਿਲਾਂ ਨਾਲੋਂ ਜ਼ਿਆਦਾ ਦਿੱਤੀ। ਸੋ ਅੱਜ ਫੇਰ ਮੈਂ ਕਲੀਅਰ ਕਰਦਾ ਕਿ ਮੇਰੇ ਜਿਹੜਾ ਬਿਆਨ ਨੂੰ ਤੋੜ ਮਰੋੜ ਕੇ ਪੇਸ਼ ਕੀਤਾ ਗਿਆ, ਉਹ ਗਲਤ ਹੈ। ਫੌਜੀ ਭਰਾਵਾਂ ਨੂੰ ਕੁਛ ਉਸ ਤਰੀਕੇ ਦਾ ਗਿਲਾ ਲੱਗਿਆ ਕਿ ਸ਼ਾਇਦ ਚੰਨੀ ਨੇ ਸਾਡੇ ਖਿਲਾਫ ਬੋਲਿਆ। ਮੈਂ ਉਸ ਦਿਨ ਵੀ ਫੌਜੀ ਭਰਾਵਾਂ ਦੇ ਖਿਲਾਫ ਬੋਲਿਆ ਸੀ। ਮੈਂ ਇਹ ਕਿਹਾ ਸੀ ਕਿ ਕੌਣ ਲੋਕ ਹੈ ਜਿਹੜੇ ਚੋਣਾਂ ਦੇ ਦਿਨਾਂ 'ਚ ਹੀ ਆ ਕੇ ਸਾਡੇ ਫੌਜੀ ਭਰਾਵਾਂ 'ਤੇ ਅਟੈਕ ਕਰਦੇ ਹੈ, ਅਤੇ ਸਾਡੇ ਪਹਿਲਾਂ ਵੀ 40 ਫੌਜੀ ਸ਼ਹੀਦ ਹੋ ਗਏ ਸੀ ਅਤੇ ਹੁਣ ਫੇਰ ਇੱਕ ਸ਼ਹੀਦ ਹੋ ਗਿਆ। ਉਹਦਾ ਸਾਨੂੰ ਰੋਸ ਹੈ, ਜਿਹੜਾ ਸ਼ਹੀਦ ਹੋਇਆ ਦੁੱਖ ਹੈ, ਅਤੇ ਅਸੀਂ ਉਹਨਾਂ ਨੂੰ ਸ਼ਰਧਾਂਜਲੀ ਵੀ ਭੇਟ ਕਰਦੇ ਅਤੇ ਉਹਨਾਂ ਦੇ ਪਰਿਵਾਰਾਂ ਦੇ ਨਾਲ ਵੀ ਖੜ੍ਹੇ ਅਤੇ ਮੈਂ ਫੌਜੀ ਭਰਾਵਾਂ ਦੇ ਨਾਲ ਵੀ ਖੜ੍ਹਾ, ਇਹ ਮੈਂ ਕਲੀਅਰ ਕਰ ਰਿਹਾ। ਫੌਜੀ ਸਾਹਿਬ।
ਮੈਂ ਕਰਨਲ ਬਲਬੀਰ ਸਿੰਘ, ਪ੍ਰੈਜ਼ੀਡੈਂਟ ਐਕਸ ਸਰਵਿਸਮੈਨ, ਤੇ ਮੇਰੇ ਨਾਲ ਆਏ ਮੇਰੇ ਐਸੋਸੀਏਸ਼ਨ ਦੇ ਮੈਂਬਰਾਂ ਵੱਲੋਂ ਤੁਹਾਨੂੰ ਸਾਰਿਆਂ ਨੂੰ ਜੈ ਹਿੰਦ ਤੇ ਸਤਿ ਸ੍ਰੀ ਅਕਾਲ। ਪਿੱਛੇ ਜਿਹੇ ਜਦੋਂ ਇੱਕ ਏਅਰ ਫੋਰਸ ਦੀ ਗੱਡੀ ਦੇ ਉੱਤੇ ਅਟੈਕ ਹੋਇਆ, ਉਹਦੇ 'ਚ ਦੋ ਆਦਮੀ ਸ਼ਹੀਦ ਹੋਏ, ਚਾਰ ਤੋਂ ਪੰਜ ਸੀਰੀਅਸ ਇੰਜਰਡ ਹੋਏ। ਉਦੋਂ ਇੱਕ ਬਿਆਨ ਟ੍ਰਿਬਿਊਨ ਦੇ ਵਿੱਚ ਆਇਆ, ਜਿਹਦੇ ਵਿੱਚ ਇਹ ਦੱਸਿਆ ਗਿਆ ਕਿ ਸਰਦਾਰ ਚਰਨ ਸਿੰਘ ਚੰਨੀ, ਜਿਹੜੇ ਸਾਡੇ ਇਸ ਇਲਾਕੇ ਦੇ ਐਮਪੀ ਕੈਂਡੀਡੇਟ ਹੈਗੇ ਆ, ਉਹਨਾਂ ਨੇ ਇੱਕ ਇੱਦਾਂ ਦਾ ਬਿਆਨ ਦਿੱਤਾ ਕਿ ਇਹ ਨੌਟੰਕੀ ਪਾਰਟੀ ਹੈ। ਸਾਡੇ ਪੂਰੇ ਜਿੰਨੇ ਵੀ ਐਕਸ ਸਰਵਿਸਮੈਨ ਹੈਗੇ ਪੰਜਾਬ ਦੇ ਵਿੱਚ, ਜੇ ਉਹਨਾਂ ਨੂੰ ਫੈਮਲੀਆਂ ਲਈ ਤੇ 22 ਲੱਖ ਦੇ ਕਰੀਬ ਹੈਗੇ ਆ, ਉਹਨਾਂ ਦੇ ਵਿੱਚ ਇੱਕ ਰੋਸ ਦੀ ਲਹਿਰ ਚੱਲ ਪਈ ਕਿ ਇਹ ਕੀ ਹੋ ਗਿਆ, ਜਿਹੜੇ ਸਾਡੇ ਸ਼ਹੀਦ ਹੋਏ ਆ, ਇਹਦਾ ਮਤਲਬ ਉਹ ਨੌਟੰਕੀ ਦਾ ਹਿੱਸਾ ਹੈਗਾ।
ਇਹ ਸਾਡੇ ਮਨ ਨੂੰ ਬਹੁਤ ਚੁੱਭਿਆ, ਜਿਹਦੇ ਕਰਕੇ ਅਸੀਂ ਬਹੁਤ ਵੱਡੇ ਲੈਵਲ ਤੇ ਪ੍ਰੋਟੈਸਟ ਪਤਾ ਨਹੀਂ ਕੀ ਕੀ ਕਰਨ ਲੱਗੇ ਸੀ। ਲੇਕਿਨ ਜਦੋਂ ਅਸੀਂ ਆਪਣੇ ਇਲਾਕੇ ਦੇ ਐਮਐਲਏ ਪ੍ਰਗਟ ਸਿੰਘ ਸਾਹਿਬ ਨਾਲ ਗੱਲ ਕੀਤੀ, ਉਹਨਾਂ ਨੇ ਕਿਹਾ ਨਹੀਂ, ਇੱਦਾਂ ਦੀ ਗੱਲ ਨਹੀਂ ਹੋਈ, ਕਿਉਂਕਿ ਸਰਦਾਰ ਚਰਨ ਸਿੰਘ ਚੰਨੀ ਹੋਰਾਂ ਨੇ ਨੈਕਸਟ ਡੇ ਬਿਆਨ ਦੇ ਦਿੱਤਾ ਹੈਗਾ ਤੇ ਇੱਦਾਂ ਦੀ ਕੋਈ ਗੱਲ ਨਹੀਂ ਹੈ। ਫਿਰ ਅਸੀਂ ਇਹਨਾਂ ਨਾਲ ਮੀਟਿੰਗ ਕੀਤੀ ਤੇ ਸਾਨੂੰ ਇਹ ਬਿਲਕੁਲ ਕਲੀਅਰ ਹੋ ਗਿਆ ਕਿ ਇਹਨਾਂ ਦਾ ਵਾਕਿਆ ਹੀ ਬਿਆਨ ਜਿਹੜਾ ਸੀ ਉਹ ਤੋੜ ਮੋੜ ਕੇ ਦਿੱਤਾ ਗਿਆ ਤੇ ਸਾਨੂੰ ਹੁਣ ਕਿਸੇ ਕਿਸਮ ਦਾ ਕੋਈ ਰੋਸ ਨਹੀਂ ਹੈ। ਜਿੱਦਾਂ ਨੇ ਇਹਨਾਂ ਦੀ ਗੱਲ ਕੀਤੀ ਹੈ, ਜਿਨ੍ਹਾਂ ਨਾਲ ਸਾਡੀ ਮੀਟਿੰਗ ਹੋਈ ਆ, ਤੇ ਸਾਨੂੰ ਇਹ ਕੋਈ ਸ਼ੱਕ ਨਹੀਂ ਕਿ ਇਹ ਫੌਜੀਆਂ ਦੇ ਨਾਲ ਖੜ੍ਹੇ ਆ ਤੇ ਇਹ ਫੌਜੀਆਂ ਦੇ ਅਗੇਂਸਟ ਨਹੀਂ ਬੋਲਣਗੇ। ਤੇ ਇਹ ਕਹਿੰਦਿਆਂ ਹੋਇਆਂ ਅਸੀਂ ਤੁਹਾਡੇ ਤੋਂ ਮਾਫੀ ਚਾਹਾਂਗੇ ਕਿ ਇਹਨਾਂ ਨੇ ਜੋ ਕਿਹਾ ਉਹ ਬਹੁਤ ਚੰਗਾ ਕਿਹਾ, ਸਾਨੂੰ ਬੜੀ ਖੁਸ਼ੀ ਹੋਈ ਆ, ਸਾਨੂੰ ਕੋਈ ਰੋਸ ਨਹੀਂ। Thank you very much.
Sir, UP के प्रतापपुर कांग्रेसी नेताओं के बयान से नाराज रवनीत बिट्टू ने कहा है कि सुखपाल खैरा और चरणजीत सिंह चन्नी पंजाब से प्रवासियों को बाहर निकालना चाहते हैं।
ਮੈਂ ਪ੍ਰਵਾਸੀਆਂ ਦੇ ਨਾਲ ਹਮੇਸ਼ਾ ਖੜ੍ਹਿਆ ਤੇ ਅੱਗੇ ਨੂੰ ਵੀ ਖੜ੍ਹਨਾ। ਮੇਰੇ ਹਲਕੇ ਦੇ ਵਿੱਚ ਬਿਹਾਰੀ ਪ੍ਰਵਾਸੀ ਹੈ ਜਿਹੜੇ ਛਠ ਪੂਜਾ ਕਰਦੇ। ਮੈਂ ਛਠ ਮਾਤਾ ਦਾ ਮੰਦਰ ਆਪਣੇ ਮੋਰਿੰਡੇ ਦੇ ਵਿੱਚ ਬਣਵਾਇਆ, ਛਠ ਪੂਜਾ ਲਈ ਜਗ੍ਹਾ ਦਿੱਤੀ ਅਤੇ ਆਪਣੀਆਂ ਗਰਾਂਟਾਂ ਦੇ ਕੇ ਛਠ ਪੂਜਾ ਦਾ ਹਾਲ ਵੀ ਬਣਵਾਇਆ। ਅਤੇ ਅਸੀਂ ਇਕੱਠੇ ਅੱਜ ਨਹੀਂ, ਹਰ ਵਾਰ ਹੋਲੀ ਖੇਡਦੇ ਹੈ। ਤੁਸੀਂ ਮੇਰੀ ਪਿਛਲੀ ਹੋਲੀ ਨੂੰ ਪ੍ਰਵਾਸੀ ਮਜ਼ਦੂਰਾਂ ਦੇ ਨਾਲ ਹੋਲੀ ਖੇਡਦੇ ਦੀ ਵੀਡੀਓ ਵੀ ਦੇਖੀ ਹੋਏਗੀ। ਅਤੇ ਸਾਡੇ ਪਰਿਵਾਰਾਂ ਦੇ ਵਿੱਚ ਏਕਤਾ ਹੈ, ਅਸੀਂ ਇਕੱਠੇ ਹੋ ਕੇ ਚੱਲਦੇ ਹੈ। ਪ੍ਰਵਾਸੀ ਮਜ਼ਦੂਰਾਂ ਨੇ ਪੰਜਾਬ ਨੂੰ ਬਿਲਡ ਕਰਨ ਦੇ ਵਿੱਚ ਵੱਡਾ ਯੋਗਦਾਨ ਪਾਇਆ। ਅੱਜ ਵੀ ਬਿਲਡਿੰਗਾਂ ਦੇ ਠੇਕੇਦਾਰ ਪ੍ਰਵਾਸੀ ਮਜ਼ਦੂਰ ਹੈ, ਉਹ ਸਾਡੇ ਭਰਾ ਹੈ। ਜਿਹੜਾ ਸਾਡੇ ਪੰਜਾਬ 'ਚ ਆ ਕੇ ਵੱਸ ਗਿਆ, ਉਹ ਸਾਡਾ ਹੈ ਅਤੇ ਅਸੀਂ ਉਹਨਾਂ ਦੇ ਨਾਲ ਮਿਲ ਕੇ ਚੱਲਾਂਗੇ।
सर, प्रधानमंत्री भी अब पंजाब दौरा करने लगे हैं।
सर, ईडी और सीबीआई जिस तरह।
24 को जलंधर में जनसभा को संबोधित करेंगे प्रधानमंत्री, कैसे देखेंगे?
ਦੇਖੋ ਜੀ, ਚੋਣਾਂ ਦੇ ਵਿੱਚ ਹਰ ਕੋਈ ਆਉਂਦਾ ਹੈ। ਐਜ਼ ਪ੍ਰਧਾਨ ਮੰਤਰੀ ਉਹ 10 ਸਾਲ ਦੇ ਪ੍ਰਧਾਨ ਮੰਤਰੀ ਹੈ। ਮੈਂ ਬਸ ਇੰਨਾ ਪੁੱਛਣਾ ਚਾਹੁੰਦਾ ਕਿ ਜਿਸ ਦਿਨ ਇੱਥੇ ਆਉਣ, ਇੰਨਾ ਜ਼ਰੂਰ ਦੱਸ ਦੇਣ ਕਿ ਅੱਜ ਤੱਕ ਪੰਜਾਬ ਨੂੰ ਕਿਆ ਦਿੱਤਾ ਹੈ। ਅਤੇ ਹੁਣ ਕਈ ਕਹਿ ਰਹੇ ਜੀ ਉਹ ਵਾਪਸ ਮੁੜ ਗਏ ਸੀ, ਉਹਨਾਂ ਨੇ ਬਹੁਤ ਕੁਛ ਦੇ ਕੇ ਜਾਣਾ ਸੀ। ਉਸ ਤੋਂ ਬਾਅਦ ਜਿਹੜੀ ਪੈਨ ਦੀ ਸਿਆਹੀ ਮੁੱਕ ਗਈ, ਉਹ ਦੁਬਾਰੇ ਕਦੇ ਭਰੇਗੀ ਕਿ ਨਹੀਂ ਭਰੇਗੀ, ਇਹ ਵੀ ਮੈਂ ਪੁੱਛਣਾ ਚਾਹੁੰਦਾ ਕਿ ਫੇਰ ਕਿਉਂ ਨਹੀਂ ਕੁਛ ਦਿੱਤਾ। ਸੋ ਮੇਰਾ ਇੰਨਾ ਕੁ ਸਵਾਲ ਹੈ ਕਿ ਸਾਡਾ ਇੱਥੇ ਏਅਰਪੋਰਟ ਬਣਿਆ, ਪੰਜਾਬ ਵਿਧਾਨ ਸਭਾ ਦੇ ਵਿੱਚ ਅਸੀਂ ਇੱਕ ਮਤਾ ਪਾ ਕੇ ਕੇਂਦਰ ਸਰਕਾਰ ਨੂੰ ਅਪੀਲ ਕੀਤੀ ਕਿ ਇਹਦਾ ਨਾਮ ਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਮ 'ਤੇ ਰੱਖਿਆ ਜਾਵੇ। ਲੇਕਿਨ ਕੇਂਦਰ ਸਰਕਾਰ, ਜਿਹੜੀ ਕਿ ਬੀਜੇਪੀ ਦੀ ਸਰਕਾਰ ਹੈ, ਇਹ ਦਲਿਤ ਵਿਰੋਧੀ ਹੋਣ ਕਰਕੇ ਇਹਨਾਂ ਨੇ ਉਸ ਦਾ ਨਾਮ ਰੱਖਿਆ ਨਹੀਂ। ਹੁਣ ਸ਼ਾਇਦ ਜਦ ਇਹਨਾਂ ਦੀਆਂ ਪਾਵਰਾਂ ਚਲੇ ਗਈਆਂ ਵੋਟਾਂ ਲੈਣ ਵਾਸਤੇ, ਫੇਰ ਅਨਾਉਂਸ ਕਰਨ ਕਿ ਅਸੀਂ ਰੱਖਾਂਗੇ। ਲੇਕਿਨ ਹੁਣ ਸਾਨੂੰ ਇਹਨਾਂ 'ਤੇ ਕੋਈ ਵਿਸ਼ਵਾਸ ਨਹੀਂ ਹੈ। ਆਪਣੀ ਸਰਕਾਰ ਆਏਗੀ, ਅਸੀਂ ਇਸ ਦਾ ਨਾਮ ਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਮ 'ਤੇ ਰੱਖਾਂਗੇ। ਅੱਜ ਤੱਕ ਜਲੰਧਰ ਦੀ ਇੰਡਸਟਰੀ ਡੁੱਬ ਰਹੀ ਹੈ ਬੀਜੇਪੀ ਦੀਆਂ ਕੇਂਦਰ ਸਰਕਾਰ ਦੀਆਂ ਨੀਤੀਆਂ ਕਰਕੇ। ਚਮੜੇ ਦਾ ਉਦਯੋਗ ਖਤਮ ਹੋ ਰਿਹਾ ਹੈ, ਹੋ ਚੁੱਕਿਆ ਹੈ ਇਹਨਾਂ ਦੀ ਮਾੜੀ ਨੀਤਾਂ ਕਰਕੇ। ਸਪੋਰਟਸ ਇੰਡਸਟਰੀ ਖਤਮ ਹੋ ਰਹੀ ਹੈ ਤੇ ਟੂਲ ਦੀ ਇੰਡਸਟਰੀ, ਫੋਰਜਿੰਗ ਦੀ ਇੰਡਸਟਰੀ, ਇਹ ਸਾਰੀਆਂ ਇੱਥੇ ਖਤਮ ਹੋ ਰਹੀਆਂ ਜਾਂ ਪਲਾਨ ਕਰ ਰਹੀਆਂ। ਇਹ ਬੀਜੇਪੀ ਦੀਆਂ ਘਟੀਆ ਨੀਤੀਆਂ ਕਰਕੇ ਜਾਂ ਮਾੜੀਆਂ ਨੀਤੀਆਂ ਕਰਕੇ ਜਾਂ ਇੰਡਸਟਰੀ ਵਿਰੋਧੀ ਨੀਤੀਆਂ ਕਰਕੇ ਹੋਇਆ। ਕੇਂਦਰ ਸਰਕਾਰ ਦੇ ਵਿੱਚ ਕਾਂਗਰਸ ਅਲਾਇੰਸ ਦੀ ਸਰਕਾਰ ਬਣੇਗੀ ਤਾਂ ਇੱਥੇ ਦੀ ਇੰਡਸਟਰੀ ਦੁਬਾਰੇ ਫਲੋਰਿਸ਼ ਕਰੇਗੀ। ਇਸ ਗੱਲ ਦੀ ਮੈਂ ਤੁਹਾਨੂੰ ਜ਼ਿੰਮੇਵਾਰੀ ਨਾਲ ਕਹਿ ਸਕਦਾ।
सर, ईडी और सीबीआई जिस तरह भ्रष्टाचार पर एक्शन कर रही है, उसे बड़े घोटाले उजागर हो रहे हैं।
ਬਹੁਤ ਧੰਨਵਾਦ।
अखिलेश यादव ने अपने एक साक्षात में कहा है कि इंडिया गठबंधन की सरकार आई तो सरकार बनने के बाद ईडी और सीबीआई बंद होगा, कुछ ऐसा करेंगे।
ਦੇਖੋ, ਈਡੀ ਔਰ ਸੀਬੀਆਈ ਜਾਂ ਵਿਜੀਲੈਂਸ, ਇਹਦਾ ਮਿਸਯੂਜ਼ ਨਹੀਂ ਹੋਣਾ ਚਾਹੀਦਾ। ਮਿਸਯੂਜ਼ ਇਨ ਦਾ ਸੈਂਸ ਕਿ ਇਹ ਨਹੀਂ ਹੈ ਕਿ ਜੀ ਆਪਣੇ ਵਿਰੋਧੀਆਂ ਦੀ ਬਾਂਹ ਮਰੋੜ ਕੇ ਤੁਸੀਂ ਉਸ ਦਾ ਫਾਇਦਾ ਲਓ ਤੇ ਉਹਨਾਂ ਨੂੰ ਮਜਬੂਰ ਕਰੋ ਕਿ ਉਹ ਤੁਹਾਡੀ ਪਾਰਟੀ 'ਚ ਆਉਣ। ਇਹ ਸਾਡੀ ਸਰਕਾਰ ਆਏਗੀ, ਇਹ ਬਿਲਕੁਲ ਨਹੀਂ ਹੋਏਗਾ।
प्रियंका गांधी जी ने कहा कि राहुल गांधी जी हिंदू धर्म को अच्छी तरह से जानते हैं, मोदी जी के बयान पे बयान दिया।
ਚੰਨੀ ਸਾਹਿਬ,
ਉਹ ਤਾਂ ਸਾਰੀਆਂ ਦੁਨੀਆ ਨੂੰ ਪਤਾ ਕਿ ਅੱਛੀ ਤਰ੍ਹਾਂ ਜਾਣਦੇ।
ਇੱਕ ਸਵਾਲ ਹੈ, ਸਿਮਰਜੀਤ ਸਿੰਘ ਬੈਂਸ ਤੇ ਰਵਨੀਤ ਬਿੱਟੂ ਦੀ ਆਡੀਓ ਬਹੁਤ ਵਾਇਰਲ ਹੋ ਰਹੀ ਹੈ।
ਬਹੁਤ
ਵੀਡੀਓ ਤੋਂ ਬਾਅਦ ਸਿਮਰਜੀਤ ਸਿੰਘ ਬੈਂਸ ਵੀ ਲਾਈਵ ਆਏ ਸੀ, ਤਾਂ ਹੁਣ ਰਵਨੀਤ ਬਿੱਟੂ ਨੇ ਬਿਆਨ ਦਿੱਤਾ, ਕਹਿੰਦੇ ਕਿ ਇਹ ਆਡੀਓ ਜਿਹੜੀ ਹੈ ਮੇਰੀ ਨਹੀਂ ਹੈ, ਇਹਨੂੰ ਗਲਤ ਤਰੀਕੇ ਦੇ ਨਾਲ ਪੇਸ਼ ਕੀਤਾ ਜਾ ਰਿਹਾ।
ਦੇਖੋ ਭੈਣ ਜੀ, ਤੁਸੀਂ ਮੇਰੇ ਨਾਲ ਜਲੰਧਰ ਬਾਰੇ ਚ ਗੱਲ ਕਰੋ, ਉਹ ਉਹਨਾਂ ਦੀ ਗੱਲ ਉਹ ਕਰ ਦੱਸਣਗੇ ਵੀ ਕਿਆ ਉਹਨਾਂ ਦੀ ਵਾਰਤਾ ਹੋਈ ਕਿ ਨਹੀਂ। ਇੱਕ ਦੂਸਰੀ ਗੱਲ ਮੈਂ ਇਹ ਕਹਿਣਾ ਚਾਹੁੰਦਾ ਕਿ ਮੈਨੂੰ Private college non teaching employees union ਵਾਲੇ ਮਿਲੇ ਹੈ। ਮੈਂ ਉਹਨਾਂ ਦਾ ਜਿਹੜਾ ਅਸੀਂ ਵਿੱਤ ਕਮਿਸ਼ਨ ਲਾਗੂ ਕੀਤਾ ਸੀ, ਇਹਨਾਂ ਦਾ ਹੋਇਆ ਨਹੀਂ, ਉਹ ਵੀ ਹੋਣਾ ਚਾਹੀਦਾ। ਪਰ ਮੇਰੀ ਗੇਮ ਇੱਕ ਬੇਨਤੀ ਹੈ ਕਿ ਸਾਡੀ ਜਿਹੜੀ ਮੇਨ ਅੱਜ ਦੀ ਗੱਲ ਹੈ ਪ੍ਰੈਸ ਕਾਨਫਰੰਸ, ਉਹ ਨਾ ਤੁਸੀਂ ਡੋਬ ਦਿਓ। ਮੈਂ ਤੁਹਾਡੀਆਂ ਗੱਲਾਂ ਦੇ ਚਾਰ ਦੇ ਜਵਾਬ ਦਿੱਤੇ, ਪਰ ਅਸਲੀ ਸਾਡੀ ਗੱਲ
ਚੰਨੀ ਜੀ, ਚੰਨੀ ਜੀ, ਜਲੰਧਰ ਦੇ ਵਿੱਚ ਕਦੋਂ ਆ ਰਹੇ ਮੇਨਕਾ ਗਾਂਧੀ ਜਾਂ ਰਾਹੁਲ ਗਾਂਧੀ ਜੀ ਕਦੋਂ ਆ ਰਹੇ ਆ?
ਵੀਰ ਜੀ ਇੱਦਾਂ ਹੈ ਕਿ ਮੇਰਾ ਜਿਹੜਾ ਸਾਡਾ ਜਿਹੜਾ ਮੇਨ ਫੌਜੀਆਂ ਦਾ ਮੁੱਦਾ ਹੈ, ਜਿਹਦੇ ਪਿੱਛੇ ਬਿਨਾਂ ਮਤਲਬ ਤੇ ਐਸੀ ਸਮਰਥਕ ਅਸਲੀ ਫੌਜੀਆਂ ਦੇ, ਉਹਨਾਂ ਦੇ ਟਾਈਮ 'ਚ ਸਾਡੇ ਫੌਜੀ ਸ਼ਹੀਦ ਹੋ ਰਹੇ ਤੇ ਉਹਨਾਂ ਤੇ ਅਟੈਕ ਹੋ ਰਹੇ ਤੇ ਉਲਟਾ ਸਾਨੂੰ ਇਹ ਵਿਰੋਧੀ ਦੱਸ ਰਹੇ ਫੌਜੀਆਂ ਦੇ। ਅਸਲ ਦੇ ਵਿੱਚ ਉਹ ਲੋਕ ਹੈ ਜਿਹੜੇ, ਮੈਂ ਉਹਨਾਂ ਤੋਂ ਪੁੱਛਣਾ ਚਾਹੁੰਦਾ ਕਿ ਕਿਸ ਤਰ੍ਹਾਂ ਪੁਲਵਾਮਾ ਅਟੈਕ ਵਾਲੇ ਬੰਦੇ ਅੱਜ ਤੱਕ ਮਿਲੇ ਨਹੀਂ ਤੇ ਇਹ ਕੌਣ ਹੈ ਜਿਨ੍ਹਾਂ ਨੇ ਹੁਣ ਫੌਜੀਆਂ ਤੇ ਅਟੈਕ ਕਰਿਆ? ਮੇਰਾ ਇਹ ਹੈ, ਉਸ ਦਿਨ ਵੀ ਮੈਂ ਇਹ ਸਵਾਲ ਕੀਤਾ ਸੀ।